ਇਹ ਹੁਣ ਮੋਗਾ ਆਪਣਾ ਨਵਾਂ ਇੱਥੇ ਪਹਿਲਾ ਮੋਗਾ ਹੈ?
ਹਾਂ ਜੀ, ਪਹਿਲਾ ਲੱਗਾ ਜੀ ਇਹ ਮੋਗਾ।
17 ਅੱਗੇ ਗਾਹਾਂ ਹੋਰ।
ਹਾਂ ਜੀ।
ਦੋ ਪਿੰਡਾਂ ਨੂੰ ਜਾਂਦਾ ਇਹ ਮੋਗੇ ਦੇ।
ਇਹ ਹਾਂ ਜੀ, ਦੋ ਇੱਕ ਲਾਈ ਤੱਕ ਜਾਂਦਾ ਇੱਕ ਲਾਈ ਤੱਕ ਜਾਊਗਾ ਜੀ।
ਤੇ ਲਿਬੜਾ।
ਲਿਬੜਾ ਤੇ।
ਇਹ ਸਾਡੇ ਪਹਿਲਾਂ CM ਸਾਹਿਬ 12 ਸੀ ਉਰੇ। ਉਹ 12 ਹੀ ਪ੍ਰੋਪਰ ਕੰਮ ਨਹੀਂ ਸੀ ਕਰਦੇ, ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ, ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ, ਨੀਵਾਂ ਹੋ ਜਾਂਦਾ ਸੀ।
ਉਹ ਨੀਵਾਂ ਹੋ ਜਾਂਦਾ।
ਹੁਣ ਤੁਹਾਡੇ ਰਾਜ 'ਚ ਇੱਕ ਬਰਾਬਰ ਬਣ ਗਏ, 12 ਸੀਗੇ, ਹੁਣ 18 ਹੋ ਗਏ। ਸਾਨੂੰ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ 5001 ਨੂੰ ਪਾਣੀ ਲੱਗਣ ਲੱਗ ਗਿਆ ਜੀ।
ਅੱਛਾ।
ਤੇ ਉਦੋਂ ਬਾਅਦ ਦੱਬੇ ਹੋਏ ਸੀਗੇ ਜੀ।
ਇਹ ਖਮਾਣੋਂ ਵਾਲੇ ਚੋਂ ਆਉਂਦੇ ਪਾਣੀ?
ਖਮਾਣੋਂ ਵਾਲੇ।
ਖਮਾਣੋਂ ਵਾਲੇ ਚ ਆਉਂਦਾ ਜੀ, ਖਮਾਣੋਂ ਵਾਲੇ।
ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਸਾਡਾ ਹੈਗਾ ਸੂਏ ਦਾ ਨਾਮ। ਤੇ ਇਹ ਤੋਂ ਬਾਅਦ ਜੀ ਗਾਹਾਂ ਸੱਤ ਅੱਠ ਪਿੰਡਾਂ ਲਈ ਹੋਰ ਜਾਣਾ ਸੀ, ਉਹ ਦੱਬੀ ਹੋਈ ਸੀ। ਉਹ ਹੁਣ ਉੱਥੇ ਛਡਾ ਲਈ ਜੀ, ਭਰਤ ਪੈ ਰਿਹਾ ਉੱਥੇ ਤੇ 5800 ਕਿੱਲੇ ਨੂੰ ਉਹ ਲੱਗੂਗਾ ਜੀ।
ਛਡਾ ਲਈ ਤਾਂ।
ਸੋ ਇਸ ਕਰਕੇ ਜੀ ਮੈਂ ਸਾਬਕਾ ਸਰਪੰਚ ਆ ਲਿਬੜੇ ਪਿੰਡ ਦਾ, ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ।
ਜੀ ਜੀ।
ਔਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਂਦਾਰ ਜ਼ਿੰਦਗੀ 'ਚ ਨਹੀਂ ਤੁਹਾਡਾ ਇੱਕ ਭੁਲਾ ਸਕਦੇ। ਇੱਕ ਲਾਈਟ, ਨੰਬਰ 2 ਤੇ ਨਹਿਰੀ ਪਾਣੀ।
ਜੀ।
ਦੇਖੋ, ਉਰੇ ਲੀਡਰ ਬਥੇਰੇ ਆਏ ਨੇ, ਸਭ ਨੇ ਜਿਹੜੀ ਜਨਰੇਸ਼ਨ ਨੂੰ ਮਾਰਨ ਵਾਲੇ ਕੰਮ ਕੀਤੇ ਨੇ।
ਜੀ।
ਤੁਸੀਂ ਪਹਿਲੇ ਲੀਡਰ ਹੋ ਜਿਹਨੇ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕੀਤਾ, ਚਾਹੇ ਨਸ਼ਾ, ਚਾਹੇ ਆਉਣ ਵਾਲਾ ਪਾਣੀ। ਜੇ ਸਾਡਾ ਆਹ ਪਾਣੀ ਬਚ ਗਿਆ ਜੀ, ਸਾਡੀ ਆਉਣ ਵਾਲੀ ਸਾਰੀ ਜਨਰੇਸ਼ਨ ਸੋ ਇਸ ਕਰਕੇ ਅਸੀਂ ਤੁਹਾਡੇ
ਬਚ ਜੂਗੀ।